ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਜਹਾਜ਼ ਚੌਂਕ 'ਚੋਂ। ਜਦੋਂ ਗੁਰਦਾਸਪੁਰ ਤੋਂ ਤੁਸੀਂ ਫਿਸ਼ ਪਾਰਕ ਨੂੰ ਜਾਂਦੇ ਹੋ ਨਾ ਜੀ, ਉਸ ਰੋਡ ਤੇ ਖੜ੍ਹੇ ਹਾਂ। ਸੋ ਇਸ ਰੋਡ ਤੇ ਜਿਹੜਾ ਵਾ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਜਿਹੜਾ ਜੀ ਇੱਕ ਵਧੀਆ ਉਪਰਾਲਾ ਕੀਤਾ ਗਿਆ ਵਾ। ਉਹਨਾਂ ਵੱਲੋਂ ਜਿਹੜਾ ਵਾ ਜੀ ਆਹ ਜਿਹੜੇ ਡਿਵਾਈਡਰ ਤੇ ਬ੍ਰਿਕਸ਼ ਲੱਗੇ ਸੀ, ਉਹਨਾਂ ਦੀ ਕਟਾਈ ਕੀਤੀ ਗਈ ਹੈ ਜੀ। ਸੋ ਇਹਨਾਂ ਬ੍ਰਿਕਸ਼ਾਂ ਦੀ ਕਟਾਈ ਕੀਤੀ ਗਈ ਕਿਉਂਕਿ ਇਹ ਬ੍ਰਿਕਸ਼ ਬਹੁਤ ਜ਼ਿਆਦਾ ਵੱਧ ਗਏ ਸੀ। ਸੋ ਸਮੇਂ ਦੇ ਹਿਸਾਬ ਨਾਲ ਕਟਾਈ ਹੋਣੀ ਜ਼ਰੂਰੀ ਸੀ। ਸੋ ਵਧੀਆ ਕੰਮ ਕੀਤਾ ਇਹਨਾਂ ਨੇ ਜੀ। ਪਰ ਕਿਤੇ ਨਾ ਕਿਤੇ ਇੱਕ ਲਾਪਰਵਾਹੀ ਵੀ ਸਾਨੂੰ ਲੱਗੀ ਹੈ ਜੀ, ਜੋ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ। ਇਹ ਦੇਖੋ, ਬ੍ਰਿਕਸ਼ ਜਿਹੜੇ ਆ, ਕੁਛ ਤੇ ਇਹਨਾਂ ਨੇ ਅੱਜ ਕੱਟੇ ਆ, ਜੋ ਕੁਛ ਕੁ ਇਹਨਾਂ ਨੇ ਕੱਲ੍ਹ ਦੇ ਕੱਟੇ ਸੀ। ਉਹਦੇ ਵਿੱਚੋਂ ਜਿਹੜਾ ਘਾਹ ਵੀ ਪੁੱਟਿਆ ਗਿਆ ਵਾ। ਔਰ ਤੁਸੀਂ ਤਕਰੀਬਨ ਦੇਖਿਓ, ਪੰਚਾਇਤ ਭਵਨ ਚੌਂਕ ਤੋਂ ਲੈ ਕੇ ਰਸਤੇ ਵਿੱਚ ਜਿਹੜਾ ਵਾ ਜੀ, ਕਈ ਜਗ੍ਹਾ ਤੇ ਕੱਲ੍ਹ ਦਾ ਘਾਹ ਪਿਆ ਦਾ ਵਾ। ਔਰ ਅੱਜ ਜਿਹੜਾ ਵੱਢਿਆ ਗਿਆ ਵਾ ਜੀ, ਉਹ ਵੀ ਜਿਹੜਾ ਉੱਥੇ ਦਾ ਉੱਥੇ ਪਿਆ ਵਾ। ਇਹ ਨਹੀਂ ਕਿਸੇ ਨੇ ਕਿਹਾ ਵੀ ਚੁੱਕ ਕੇ ਇਹਨੂੰ ਜਿਹੜਾ ਕਿਤੇ ਸਾਈਡ ਤੇ ਕਰ ਦਈਏ। ਸੋ ਕਹਿਣ ਦਾ ਮਤਲਬ ਵੀ ਕੰਮ ਤਾਂ ਕੀਤਾ, ਪਰ ਉਹ ਦੇਖੋ ਜਿਹੜਾ ਉੱਥੋਂ ਵੱਢਿਆ ਗਿਆ ਵਾ, ਦਰਖਤ ਜਿਹੜੇ ਵੱਢੇ ਗਏ ਆ ਜਾਂ ਜਿਹੜੇ ਬ੍ਰਿਕਸ਼ ਵੱਢੇ ਗਏ ਆ, ਉਹ ਸੜਕ ਤੇ ਪਏ ਆ। ਔਰ ਇਹ ਜਿਹੜੇ ਬ੍ਰਿਕਸ਼ ਪਏ, ਇਹਨਾਂ ਨਾਲ ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਵਾ। ਤੁਸੀਂ ਇਸ ਸਾਈਡ ਤੇ ਦੇਖੋ, ਆਹ ਸੁੱਕੀਆਂ ਲੱਕੜਾਂ ਜਿਹੜੀਆਂ ਜੀ, ਸੁੱਕੇ ਦਰਖਤ ਜਿਹੜੇ ਉਹ ਵੱਢੇ ਆ ਔਰ ਲੱਕੜਾਂ ਜਿਹੜੀਆਂ ਵਾ ਰੋਡ ਦੇ ਉੱਪਰ ਪਈ ਦੀਆਂ ਵਾ ਜੀ। ਸੋ ਜਦੋਂ ਇੱਧਰੋਂ ਦੂਸਰੀ ਸਾਈਡ ਤੋਂ ਜਦੋਂ ਕੋਈ ਫਾਸਟ ਆਇਆ ਤਾਂ ਇਹਨਾਂ ਲੱਕੜਾਂ ਦੇ ਨਾਲ ਜੇ ਕੋਈ ਵੱਜਿਆ ਤੇ ਐਕਸੀਡੈਂਟ ਹੋਣ ਦਾ ਕਾਰਨ ਜਿਹੜਾ ਵਾ ਜੀ, ਥੋੜ੍ਹਾ ਅੱਗੇ ਹੋ ਜਾਓ ਭਾਜੀ। ਸੋ ਕਿਸੇ ਵੇਲੇ ਵੀ ਕੋਈ ਐਕਸੀਡੈਂਟ ਹੋ ਸਕਦਾ ਹੈ। ਦੇਖੋ, ਗੱਡੀ ਫਾਸਟ ਆ ਰਹੀ ਹੈ ਔਰ ਇਹ ਲੱਕੜ ਨਾ ਵੱਜੇ। ਉਹ ਦੇਖੋ, ਲੱਕੜ ਕਿੱਦਾਂ ਬੁੜਕੀ ਹੈ ਜੀ। ਆਹ ਦੇਖੋ, ਗੱਡੀ ਫਾਸਟ ਹੁੰਦੀ ਜਦੋਂ, ਉਹ ਲੱਕੜ ਬੁੜਕਦੀ ਹੈ ਜੀ, ਯਾਨੀ ਕਿ ਲੱਕੜ ਦੇ ਨਾਲ, ਇਸ ਨਾਲ ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ ਜੀ। ਕੋਈ ਸਕੂਟਰ ਮੋਟਰਸਾਈਕਲ ਇਹਦੇ ਨਾਲ ਵੱਜ ਕੇ ਡਿੱਗ ਸਕਦਾ ਵਾ। ਸੋ ਇਹ ਲਾਪਰਵਾਹੀ ਹੈਗੀ ਆ। ਜੇਕਰ ਤੁਸੀਂ ਛੰਗਾਈ ਕੀਤੀ ਆ, ਸਫਾਈ ਕੀਤੀ ਆ, ਤਾਂ ਉਹਨੂੰ ਇੱਥੋਂ ਚੁੱਕੋ ਨਾਲ ਨਾਲ ਹੀ, ਕਿਉਂਕਿ ਨਾਲ ਨਾਲ ਚੁੱਕਣ ਦੇ ਨਾਲ ਇਹ ਹੈ ਵੀ ਕੋਈ ਕਿਸੇ ਦਾ ਨੁਕਸਾਨ ਨਹੀਂ ਹੁੰਦਾ ਜੀ। ਸੋ ਦੇਖੋ ਪੂਰਾ ਰੋਡ ਜੀ, ਅੱਗੇ ਆ ਜਾਓ ਭਾਜੀ। ਅੱਗੇ ਵੀ ਦੇਖੋ ਤੁਸੀਂ, ਜਿੰਨੇ ਵੀ ਦਰਖਤ ਇਹਨਾਂ ਨੇ ਵੱਢੇ ਆ, ਜਿੰਨੀ ਵੀ ਛੰਗਾਈ ਕੀਤੀ ਹੈ, ਸਾਰਾ ਹੀ ਜਿਹੜਾ ਰੋਡ ਦੇ ਉੱਪਰ ਪਿਆ ਦਾ ਜੀ। ਸੋ ਇਹ ਦੇਖੋ ਤੁਸੀਂ, ਇਹ ਵੀ ਟਾਹਣੀਆਂ ਬੜੀਆਂ ਤਿੱਖੀਆਂ ਟਾਹਣੀਆਂ ਵਾ ਔਰ ਤਕਰੀਬਨ ਸਾਰੀਆਂ ਰੋਡ ਤੇ ਪਈ ਦੀਆਂ ਜੀ। ਸੋ ਇਹ ਇਦਾਂ ਦਾ ਜਿਹੜਾ ਸਿਲਸਿਲਾ ਸਾਰਾ ਹੀ ਹੈ ਜੀ ਟੋਟਲੀ। ਸੋ ਇਹਦੇ ਵਿੱਚ ਟਾਹਣੀਆਂ ਦੇਖੋ ਤੁਸੀਂ ਕਿੰਨੀਆਂ ਤਿੱਖੀਆਂ ਵਾ, ਜਦੋਂ ਕਿਸੇ ਮੋਟਰਸਾਈਕਲ ਜਾਂ ਸਕੂਟਰ 'ਚ ਫਸ ਗਈ ਕੋਈ ਤਾਂ ਇਹਨੇ ਨੁਕਸਾਨ ਕਰਨਾ ਹੀ ਕਰਨਾ ਵਾ ਜੀ। ਸੋ ਇਹ ਲਾਪਰਵਾਹੀ ਜਿਹੜੀ ਹੈ ਜੀ ਸਾਡੇ, ਅਸੀਂ ਕਹਾਂਗੇ ਨਗਰ ਕੌਂਸਲ ਦੇ ਕਰਮਚਾਰੀਆਂ ਦੀ ਕਹਿ ਲਾਂਗੇ, ਜਿਨ੍ਹਾਂ ਨੇ ਕੰਮ ਤਾਂ ਕੀਤਾ, ਕੰਮ ਬਹੁਤ ਵਧੀਆ ਕੀਤਾ। ਆਹ ਦੇਖੋ, ਸਕੂਟਰ ਲੱਗਾ ਸੀ, ਮੋਟਰਸਾਈਕਲ ਲੱਗਾ ਸੀ ਡਿੱਗਣ, ਪਰ ਇਹ ਲਾਪਰਵਾਹੀ ਜਿਹੜੀ ਛੱਡਤੀ ਇਹਨਾਂ ਨੇ ਜੀ। ਸੋ ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ ਜੀ। ਔਰ ਇਹ ਸਿਲਸਿਲਾ ਜਿਹੜਾ ਵਾ ਤਕਰੀਬਨ ਜਿਹੜਾ ਵਾ ਮੈਂ ਤੁਹਾਨੂੰ ਦੱਸ ਰਿਹਾ ਪੰਚਾਇਤ ਭਵਨ ਚੌਂਕ ਤੋਂ ਲੈ ਕੇ, ਔਰ ਕਿਉਂਕਿ ਇਹ ਇਕੱਲਾ ਜਹਾਜ਼ ਚੌਂਕ ਤੱਕ ਨਹੀਂ ਹੈ, ਜਹਾਜ਼ ਚੌਂਕ ਤੋਂ ਅੱਗੇ ਵੀ ਜਿਹੜਾ ਵਾ ਜੀ ਇੱਦਾਂ ਹੀ ਸਿਲਸਿਲਾ ਵਾ। ਅੱਗੇ ਵੀ ਡਿਵਾਈਡਰ ਦੇ ਨਾਲ ਨਾਲ ਸਫਾਈ ਕੀਤੀ ਗਈ ਆ, ਹਨੂੰਮਾਨ ਚੌਂਕ ਤੱਕ ਇਹ ਸਾਫ਼ ਸਫਾਈ ਕੀਤੀ ਗਈ ਆ, ਪਰ ਸਫਾਈ ਕਰਨ ਦੇ ਬਾਅਦ ਜਿਹੜਾ ਵਾ ਜੀ ਗੰਦਗੀ ਉੱਥੇ ਦੀ ਉੱਥੇ ਰਹਿਣ ਤੀ ਆ। ਸੋ ਇਹ ਵੱਡੀ ਲਾਪਰਵਾਹੀ ਆ ਜੋ ਇਹਦੇ ਵੱਲ ਧਿਆਨ ਦੇਣ ਦੀ ਲੋੜ ਆ, ਕਿਉਂਕਿ ਹਾਦਸਾ ਦੇਖੋ ਕਿਸੇ ਵੇਲੇ ਵੀ ਇੱਥੇ ਕੋਈ ਵਾਪਰ ਸਕਦਾ ਵਾ। ਸੋ ਭਾਈ, ਸੋ ਤਕਰੀਬਨ ਜਿਹੜੇ ਲੋਕ ਜਿਹੜੇ ਜੀ ਇਸ ਚੀਜ਼ ਤੋਂ ਪਰੇਸ਼ਾਨ ਨੇ, ਲੋਕ ਕਹਿ ਰਹੇ ਨੇ ਵੀ ਇਹ ਪਰੇਸ਼ਾਨੀ ਜਿਹੜੀ ਇਹਦਾ ਹੱਲ ਹੋਣਾ ਚਾਹੀਦਾ ਵਾ। ਸੋ ਅਸੀਂ ਵੀ ਬੇਨਤੀ ਕਰਾਂਗੇ, ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਨਗਰ ਕੌਂਸਲ ਨੂੰ ਬੇਨਤੀ ਕਰਾਂਗੇ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ ਔਰ ਪਹਿਲ ਦੇ ਆਧਾਰ ਤੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਵੱਡੀ ਸਮੱਸਿਆ ਵਾ ਜੀ। ਜੇਕਰ ਕੋਈ ਹਾਦਸਾ ਵਾਪਰ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਜਾਗਦਾ ਵਾ। ਸੋ ਸਮਾਂ ਰਹਿੰਦੇ ਪਹਿਲੇ ਹੀ ਜਿਹੜਾ ਵਾ ਇਸ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਜੀ। ਸੋ ਇਹ ਵੱਡੀ ਸਮੱਸਿਆ ਦਾ ਹੱਲ ਹੋਣਾ ਜ਼ਰੂਰੀ ਹੈ ਜੀ। ਇਹ ਸਮੱਸਿਆ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ, ਇਸ ਵੱਡੀ ਸਮੱਸਿਆ ਵਾ। ਦੇਖੋ, ਕਿਸੇ ਵੇਲੇ ਵੀ ਕੋਈ ਹਾਦਸਾ ਵਾਪਰ ਸਕਦਾ ਵਾ, ਸੋ ਜ਼ਰੂਰ ਧਿਆਨ ਦੇਣ ਦੀ ਲੋੜ ਆ। ਔਰ ਦੇਖੋ, ਅਸੀਂ ਇਹ ਨਹੀਂ ਕਹਿੰਦੇ ਕੰਮ ਮਾੜਾ ਹੋਇਆ, ਕੰਮ ਬਹੁਤ ਵਧੀਆ ਕੀਤਾ ਇਹਨਾਂ ਨੇ ਜੀ, ਕਿਉਂਕਿ ਇਹਦਾ ਜਿਹੜਾ ਨਾ ਦੇਖੋ ਵਧਾ ਬੜਾ ਸੀ ਇਹਨਾਂ ਵ੍ਰਿਖਾਂ ਦਾ ਔਰ ਹਾਦਸਿਆਂ ਦਾ ਜਿਹੜਾ ਸੀ ਕਾਰਨ ਬਣਦੇ ਸੀ। ਸੋ ਨਗਰ ਕੌਂਸਲ ਨੇ ਵਧੀਆ ਪਹਿਲ ਕੀਤੀ ਔਰ ਸਫਾਈ ਕੀਤੀ ਹੈ, ਪਰ ਜਿਹੜਾ ਬਾਹਰ ਜਿਹੜਾ ਸੁੱਟਿਆ ਜੀ ਕੂੜਾ ਔਰ ਬਾਹਰ ਜਿਹੜੇ ਦਰਖਤ ਸੁੱਟੇ ਆ, ਉਹਨਾਂ ਨੂੰ ਚੁੱਕਣਾ ਜ਼ਰੂਰੀ ਆ, ਕਿਉਂਕਿ ਉਹਦੇ ਨਾਲ ਹਾਦਸਾ ਵਾਪਰ ਸਕਦਾ ਵਾ। ਸੋ ਇਹਦੇ ਨਾਲ ਨਾਲ ਜਿਹੜਾ ਵਾ ਜੀ, ਆਹ ਦੇਖੋ, ਇਸ ਸਾਈਡ ਤੇ ਵੀ ਇਹ ਨਾਲੀਆਂ ਜਿਹੜੀਆਂ ਵਾ। ਸੋ ਇਹ ਨਾਲੀਆਂ ਦੇਖੋ ਤੁਸੀਂ, ਸਿਵਲ ਲਾਈਨ ਰੋਡ ਤੇ ਇਹ ਘਾਹ ਕਿੰਨਾ ਕਿੰਨਾ ਚੜ੍ਹਿਆ ਵਾ ਔਰ ਅੰਦਰ ਜਿਹੜੀ ਨਾਲੀਆਂ ਵਾ, ਮੇਰੇ ਹਿਸਾਬ ਨਾਲ ਸਦੀਆਂ ਹੀ ਹੋ ਗਈਆਂ ਇਹਨਾਂ ਨੂੰ ਸਾਫ਼ ਕੀਤਾ ਜੀ, ਭਰੀਆਂ ਪਈਆਂ ਵਾ। ਸੋ ਇਹ ਦੇਖੋ ਤੁਸੀਂ, ਜੜੀਆਂ ਬੂਟੀਆਂ ਉੱਗੀ ਦੀਆਂ ਵਾ ਔਰ ਬੜੇ ਵੱਡੇ ਪੱਧਰ ਤੇ ਗੰਦਗੀ ਦੇ ਵਿੱਚ ਆ ਜੀ। ਸੋ ਇਹਦੇ ਵੱਲ ਵੀ ਧਿਆਨ ਦੇਣ ਦੀ ਲੋੜ ਆ ਜੀ। ਸੋ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਧਿਆਨ ਦੇਗਾ ਇਹਦੇ ਵੱਲ ਵੀ। ਔਰ ਇਹ ਦੇਖੋ, ਟੋਟਲੀ ਜਿਹੜਾ ਵਾ ਸਿਵਲ ਲਾਈਨ ਰੋਡ ਤੇ ਨਾਲੀਆਂ ਜਿਹੜੀਆਂ ਬਲੋਕੇਜ ਨੇ। ਵੱਡੀ ਗੱਲ ਇਹ ਹੈ ਜੀ, ਅੱਗੇ ਬਰਸਾਤ ਦਾ ਮੌਸਮ ਆ ਔਰ ਬਰਸਾਤ ਦੇ ਮੌਸਮ ਨੂੰ ਦੇਖਦੇ ਹੋਏ ਜਿਹੜਾ ਵਾ ਜੀ ਇਹਦੀ ਸਫਾਈ ਹੋਣੀ ਬਹੁਤ ਜ਼ਰੂਰੀ ਆ। ਸੋ ਅਸੀਂ ਦੂਸਰੀ ਸਾਈਡ ਵੀ ਚੱਲਦੇ ਹਾਂ ਜੀ, ਉਹ ਦੂਸਰੀ ਸਾਈਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਅਸੀਂ ਤੁਹਾਨੂੰ ਦੂਸਰੀ ਸਾਈਡ ਦਿਖਾਈ ਹੈ ਜੀ, ਹੁਣ ਅਸੀਂ ਇਸ ਸਾਈਡ ਤੇ ਆਏ ਹਾਂ। ਇਸ ਸਾਈਡ ਦੇ ਹਾਲਾਤ ਜਿਹੜੇ ਉੱਦਾਂ ਹੀ ਉੱਦਾਂ ਹੀ ਆ ਜੀ। ਸੋ ਭਾਜੀ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ ਦੇਖੋ, ਇੱਕ ਤਾਂ ਇਹ ਕਟਾਈ ਕੀਤੀ ਇਹਨਾਂ ਨੇ, ਬੜਾ ਵਧੀਆ ਕੰਮ ਕੀਤਾ ਜੀ, ਪਰ ਕਟਾਈ ਕਰਕੇ ਦਰਖਤ ਜਿਹੜੇ ਆ ਸਾਰੇ ਰੋਡ ਦੇ ਉੱਪਰ ਸੁੱਟਤੇ ਆ ਜੀ।
ਜੀ ਜੀ।
ਉਹ ਕਿਤੇ ਨਾ ਕਿਤੇ ਹਾਦਸੇ ਦਾ ਕਾਰਨ ਬਣਦੇ ਭਾਜੀ।
ਬਿਲਕੁਲ ਬਣਦੇ ਪਏ ਆ। ਜਿੰਨੇ ਸਕੂਟਰ ਮੋਟਰਸਾਈਕਲ ਆਉਂਦੇ ਪਏ ਆ ਨਾ, ਉਹ ਜਦੋਂ ਕ੍ਰਾਸਿੰਗ ਹੁੰਦੀ ਹੈ ਤੇ ਇੱਕ ਸਕੂਟਰ ਮੋਟਰਸਾਈਕਲ ਉੱਧਰ ਜਾਂਦਾ ਤੇ ਉਹ ਫਿਸਲਣ ਦਾ ਡਰ ਆ।
ਜੀ, ਬਿਲਕੁਲ ਬਿਲਕੁਲ।
ਤੇ ਅੱਗੇ ਦੋ ਵਾਰੀ ਹੋਏ ਆ, ਪਰ ਉਹ ਬਚ ਗਏ, ਪਰ ਉਹਨਾਂ ਨੂੰ ਫਿਸਲਣ ਦਾ ਡਰ ਆ ਤੇ ਜਿਹੜਾ ਗੰਦ ਜਲਦੀ ਤੋਂ ਜਲਦੀ ਇੱਥੋਂ ਚੁਕਾਉਣਾ ਚਾਹੀਦਾ।
ਜਸਟ 2 ਮਿੰਟ ਪਹਿਲਾਂ ਭਾਜੀ ਇੱਕ ਬਾਈਕ ਡਿੱਗਣ ਲੱਗੀ ਸੀ ਪਰਲੀ ਸਾਈਡ ਤੋਂ, ਲੱਕੜ ਸੁੱਟੀ, ਲੱਕੜ ਵਿੱਚ ਫਸ ਗਈ ਉਹਦੇ।
ਹਾਂਜੀ ਹਾਂਜੀ, ਜਿੰਨਾ ਕੂੜਾ ਵਾ ਉਹ ਤੇਜ਼ ਆਉਂਦੇ ਆ ਲੋਕ ਤੇ ਉਹਦੇ ਵਿੱਚ ਐਕਸੀਡੈਂਟ ਹੋਣ ਦਾ ਬੜਾ ਖਤਰਾ।
ਦੂਸਰਾ ਭਾਜੀ, ਮੈਂ ਦੇਖ ਰਿਹਾ ਨਾਲੀਆਂ ਲਾਗੇ ਸਫਾਈ ਵੀ ਇੰਨੀ ਆ, ਘਾਹ ਉੱਦਾਂ ਹੋ ਗਿਆ। ਸਿਵਲ ਲਾਈਨ ਏਰੀਆ ਵਾ, ਵੀਆਈਪੀ ਏਰੀਆ ਨੂੰ ਕਹਿੰਦੇ ਆ ਜੀ।
ਹਾਂਜੀ ਹਾਂਜੀ, ਬਹੁਤ ਗੰਦ ਪਿਆ ਦਾ ਜੀ। ਕਹਿਣ ਨੂੰ ਵੀਆਈਪੀ ਏਰੀਆ ਜ਼ਰੂਰ ਆ, ਪਰ ਇੱਥੇ ਸਫਾਈ ਦੀ ਬਹੁਤ ਘਾਟ ਹੈ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ ਇਸ ਰੋਡ ਦਾ, ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਸ ਰੋਡ ਨੂੰ ਜਲਦੀ ਤੋਂ ਜਲਦੀ ਜਿਹੜਾ ਸਾਫ਼, ਨੀਟ ਐਂਡ ਕਲੀਨ ਕਰੇ।
ਧੰਨਵਾਦ ਭਾਜੀ। ਸੋ ਦੇਖੋ, ਭਾਜੀ ਨਾਲ ਗੱਲ ਕੀਤੀ, ਬੜੀ ਵਧੀਆ ਭਾਜੀ ਨੇ ਗੱਲ ਕੀਤੀ ਹੈ ਵੀ ਇਹ ਜਿਹੜੇ ਆ ਜੀ ਇਲਾਕੇ ਸਾਫ਼ ਹੋਣੇ ਜ਼ਰੂਰੀ ਹੈ, ਕਿਉਂਕਿ ਗੁਰਦਾਸਪੁਰ ਦੇ ਜਿਹੜੇ ਆ ਨਾ ਜੀ ਇਹ ਵੀਆਈਪੀ ਇਲਾਕੇ ਨੇ। ਸੋ ਦੇਖੋ ਤੁਸੀਂ, ਇਸ ਏਰੀਆ ਦਾ ਇਹ ਹਾਲਾਤ ਆ ਤੇ ਬਾਕੀਆਂ ਦਾ ਕੀ ਬਣੇਗਾ ਜੀ। ਸੋ ਇਹ ਦੇਖੋ ਤੁਸੀਂ, ਤਸਵੀਰ ਤੁਹਾਨੂੰ ਦਿਖਾਈ ਹੈ ਜੀ, ਟੋਟਲ ਘਾਹ ਸਾਰਾ ਉੱਗਿਆ ਦਾ ਵਾ। ਆਹ ਦੇਖੋ ਨਾਲੀ ਤੁਸੀਂ ਦਿਖਾਇਓ ਜੀ ਤਸਵੀਰਾਂ 'ਚ ਤੁਸੀਂ ਦੇਖੋ ਵੀ ਇਹ ਨਾਲੀ, ਮੈਨੂੰ ਨਹੀਂ ਉਮੀਦ ਵੀ ਚੱਲਦੀ ਹੋਏਗੀ ਜੀ। ਆਹ ਦੇਖੋ, ਸਾਰੀ ਨਾਲੀ ਬਲੌਕ ਆ ਜੀ, ਦਿਖਾਓ ਦੂਰ ਤੱਕ ਜਰਾ ਜੀ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਬਰਸਾਤਾਂ ਦਾ ਮੌਸਮ ਆ ਔਰ ਜੇਕਰ ਬਾਰਿਸ਼ਾਂ ਜ਼ਿਆਦਾ ਹੋ ਜਾਂਦੀਆਂ ਵਾ, ਕਿਉਂਕਿ ਮੌਸਮ ਵਿਭਾਗ ਨੇ ਵੀ ਕਿਹਾ ਵਾ ਕਿ ਬਾਰਿਸ਼ਾਂ ਇਸ ਵਾਰੀ ਜ਼ਿਆਦਾ ਨੇ ਜੀ। ਸੋ ਬਾਰਿਸ਼ਾਂ ਜੇਕਰ ਜ਼ਿਆਦਾ ਆ ਜਾਂਦੀਆਂ ਤਾਂ ਪਾਣੀ ਲੰਘੇਗਾ ਕਿੱਥੋਂ ਜੀ? ਮੈਨੂੰ ਨਹੀਂ ਉਮੀਦ ਵੀ ਪਾਣੀ ਇੱਥੋਂ ਨਿਕਲ ਜਾਏਗਾ ਜੀ, ਜੋ ਹਾਲਾਤ ਨੇ, ਕਿਉਂਕਿ ਇਹਦੇ ਵਿੱਚ ਦੇਖੋ ਕੂੜਾ ਤਾਂ ਹੈਗਾ ਹੀ ਹੈਗਾ ਜਿਹੜਾ ਵਾ, ਮਿੱਟੀ ਬੜੀ ਬੜੀ ਇਹਦੇ ਵਿੱਚ ਹੈ ਜੀ, ਬਹੁਤ ਜ਼ਿਆਦਾ ਮਿੱਟੀ ਆ। ਜਿਹੜੀ ਮਿੱਟੀ ਕੱਢਣੀ ਜਿਹੜੀ ਹੈ ਜੀ, ਉਹ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਵਾਸਤੇ ਚੁਣੌਤੀ ਬਣੇਗੀ, ਕਿਉਂਕਿ ਲੰਬੇ ਸਮੇਂ ਤੋਂ ਬੰਦ ਪਏ ਦੇ ਨਾਲੇ, ਇਹ ਲੰਬੇ ਸਮੇਂ ਤੋਂ ਨਾਲੇ ਬੰਦ ਆ ਕਿਸਮ ਦੇ, ਨਾ ਇਹਨਾਂ 'ਚ ਪਾਣੀ ਦਿਖਾਈ ਦੇ ਰਿਹਾ ਵਾ ਔਰ ਨਾ ਹੀ ਇਹ ਜੜੀਆਂ ਬੂਟੀਆਂ ਜਿਹੜੀਆਂ ਵਾ ਜੀ ਉੱਗੀਆਂ, ਸਫਾਈਆਂ ਹੋਈਆਂ ਵਾ। ਕਿਉਂਕਿ ਮੇਨ ਗੱਲ ਹੁੰਦੀ ਹੈ ਜੀ ਬਰਸਾਤ ਦੇ ਮੌਸਮ 'ਚ, ਕਿਉਂਕਿ ਉੱਦਾਂ ਤਾਂ ਟਾਈਮ ਨਿਕਲ ਜਾਂਦਾ ਵਾ, ਚਲੋ ਪਾਣੀ ਨਹੀਂ ਚੱਲਦਾ, ਵਿੱਚ ਘੱਟ ਚੱਲਦਾ ਵਾ ਤਾਂ ਟਾਈਮ ਪਾਸ ਹੋ ਜਾਂਦਾ ਵਾ, ਪਰ ਮੇਨ ਜਦੋਂ ਬਾਰਿਸ਼ਾਂ ਹੁੰਦੀਆਂ ਵਾ ਉਦੋਂ ਹਾਲਾਤ ਮਾੜੇ ਹੁੰਦੇ ਆ ਜੀ। ਜਦੋਂ ਪਾਣੀ ਅੱਗੇ ਨਹੀਂ ਨਿਕਲੇਗਾ ਤਾਂ ਫਿਰ ਪਾਣੀ ਡੰਪ ਹੋਏਗਾ ਤਾਂ ਨੁਕਸਾਨ ਕਰੇਗਾ ਜੀ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਾਂਗੇ ਇਸ ਵੱਲ ਧਿਆਨ ਦਿੱਤਾ ਜਾਵੇ। ਅਸੀਂ ਪੰਚਾਇਤ ਭਵਨ ਚੌਂਕ ਤੋਂ ਜਿਹੜਾ ਅਸੀਂ ਇਹ ਰੋਡ ਤੇ ਖੜ੍ਹੇ ਆ, ਡਾਕਟਰ ਭਾਟੀਆ ਦਾ ਹਸਪੀਟਲ ਆ ਜੀ, ਉਹਨਾਂ ਦੇ ਨਜ਼ਦੀਕ ਆ। ਸੋ ਇਹ ਹਾਲਾਤ ਜਿਹੜੇ ਆ ਜੀ, ਇਹਨਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਜੀ। ਸੋ ਬੇਨਤੀ ਆ ਸਾਡੇ ਵੱਲੋਂ ਜੀ, ਅਸੀਂ ਬੇਨਤੀ ਕੀਤੀ ਹੈ ਵੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਔਰ ਜਿਹੜੇ ਡਿਵਾਈਡਰਾਂ ਲਾਗੇ ਜਿਹੜੀ ਆ ਇਹਨਾਂ ਨੇ ਕੂੜਾ ਕਾੜਾ ਸੁੱਟਿਆ ਜੀ, ਜਿਹੜਾ ਕਟਿੰਗ ਕਰਕੇ ਦਰਖਤ ਸੁੱਟੇ ਆ, ਉਹਨਾਂ ਦਾ ਵੀ ਧਿਆਨ ਦਿੱਤਾ ਜਾਵੇ, ਉਹ ਵੀ ਉੱਥੋਂ ਕੂੜਾ ਚੁੱਕਿਆ ਜਾਵੇ ਜੀ। ਔਰ ਇਹਨਾਂ ਰੋਡ ਜਿਹੜੇ ਇਹ ਰੋਡਸ ਨੇ ਜੀ, ਇਹਨਾਂ ਨੂੰ ਵੀ ਕਲੀਨ ਕੀਤਾ ਜਾਵੇ ਔਰ ਸਾਫ਼ ਸਫਾਈ ਦਾ ਖਾਸ ਕਰਕੇ ਖਿਆਲ ਰੱਖਿਆ ਜਾਵੇ, ਕਿਉਂਕਿ ਇਹ ਬਰਸਾਤ ਦਾ ਮੌਸਮ ਆ ਔਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਡਰ ਬਣਿਆ ਰਹਿੰਦਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।